ਸਤਿ ਸ਼੍ਰੀ ਅਕਾਲ ਪਿਆਰੇ ਕਿਸਾਨ ਭਰਾਓ, ਵੀਰੋ, ਅੱਜ ਦੀ ਖਬਰ ਸੁਣ ਕੇ ਬਹੁਤ ਲੋਕ ਹੈਰਾਨ ਵੀ ਹੋਣਗੇ, ਯਾਨੀ ਕਿ ਜਿਹੜੇ ਮੇਰੇ ਕਿਸਾਨ ਵੀਰ ਇਹ ਖਬਰ ਨੂੰ ਸੁਣ ਕੇ ਜਿਹੜੇ ਨੇ ਹੈਰਾਨ ਹੋ ਸਕਦੇ ਨੇ, ਚਿੰਤਿਤ ਹੋਣਗੇ ਤੇ ਕਈਆਂ ਨੂੰ ਡਰ ਵੀ ਲੱਗ ਸਕਦਾ ਹੈ, ਕਿਉਂਕਿ ਸਾਥੀਓ, 2026 ਦੀ ਸਰਗਰਮੀ 'ਚ Punjab ਦੇ ਸਭ ਤੋਂ ਵੱਡੇ ਖੇਤੀ ਹਥਿਆਰ ਯੂਰੀਆ ਬਾਰੇ ਇੱਕ ਵੱਡੀ ਜਿਹੜੀ ਖਬਰ ਹੈ, ਇੱਕ ਚੇਤਾਵਨੀ ਜਿਹੜੀ ਆ ਰਹੀ ਹੈ। ਠੀਕ ਹੈ, 2026 ਵਿੱਚ ਜਿਹੜੀ ਯੂਰੀਆ ਦੀ ਕਮੀ ਹੋਣ ਵਾਲੀ ਹੈ, Punjab ਦੇ ਵਿੱਚ ਜਿਹੜਾ ਯੂਰੀਆ ਦਾ ਜਿਹੜਾ ਖਾਦ ਦਾ ਸੰਕਟ ਆਉਣ ਵਾਲਾ ਹੈ। ਅੱਜ ਦੀ ਵੀਡੀਓ 'ਚ ਆਪਾਂ ਐਸੇ ਵਿਸ਼ੇ ਬਾਰੇ ਜਿਹੜੀ ਪੂਰੀ ਗੱਲਬਾਤ ਕਰਾਂਗੇ। 2026 ਦੀ ਨਵੀਂ ਖਾਦ ਪਾਲਿਸੀ ਦੇ ਅੰਦਰੂਨੀ ਪੱਕੀ ਜਿਹੜੀ ਚਰਚਾ ਕਰਾਂਗੇ ਵੀਡੀਓ 'ਚ। ਯੂਰੀਆ ਦਾ ਕੁੱਲ ਹਿੱਸਾ ਕਿਉਂ ਘਟ ਸਕਦਾ ਹੈ, ਆੜ੍ਹਤੀਆਂ ਤੇ ਡੀਲਰਾਂ ਤੇ ਲੁਕਾਈ ਜਾ ਰਹੀ ਬੋਰੀਆਂ ਦੀ ਗਰਾਊਂਡ ਰਿਪੋਰਟ ਜਿਹੜੀ ਆਪਾਂ ਅੱਜ ਦੀ ਵੀਡੀਓ 'ਚ ਦੱਸਾਂਗੇ ਤੁਹਾਨੂੰ। ਮੰਗ ਕਿਉਂ ਚੜ੍ਹ ਗਈ ਹੈ ਯੂਰੀਆ ਦੀ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। 2026 ਵਿੱਚ ਜਿਹੜਾ ਹੈ ਯੂਰੀਆ ਬਾਰੇ ਜਿਹੜੀ ਹੈ ਪੂਰੀ ਜਿਹੜੀ ਰਿਪੋਰਟ ਤੁਹਾਨੂੰ ਦੇਵਾਂਗੇ। ਕਿਹੜੇ ਜ਼ਿਲ੍ਹੇ ਸਭ ਤੋਂ ਪਹਿਲਾਂ ਪ੍ਰਭਾਵਿਤ ਹੋਣਗੇ ਯੂਰੀਆ ਦੀ ਕਮੀ ਨਾਲ, ਗੰਦਮ ਦੀ ਪੈਦਾਵਾਰ ਤੇ ਜਿਹੜਾ ਸਿੱਧਾ ਅਸਰ ਕਿਵੇਂ ਯੂਰੀਆ ਪਾਵੇਗਾ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਬਲੈਕ ਦੇ ਖਤਰੇ ਤੋਂ ਵੀ ਕਿਵੇਂ ਬਚਣਾ ਹੈ, ਆਪਾਂ ਐਸੇ ਬਾਰੇ ਵੀ ਜਿਹੜੀ ਇਹ ਗੱਲਬਾਤ ਕਰਾਂਗੇ। ਤੇ ਜੇ ਯੂਰੀਆ ਦੀ ਕਮੀ ਹੋ ਗਈ ਤਾਂ ਕਿਸਾਨਾਂ ਲਈ ਐਮਰਜੈਂਸੀ ਰਸਤੇ ਕਿਹੜੇ ਨੇ, ਉਹ ਵੀ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਸਾਥੀ, ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਇੱਕ ਨਿੱਕੀ ਜਿਹੀ ਬੇਨਤੀ ਹੈ, ਜੇਕਰ ਉਹ ਚੈਨਲ Desh Punjab Times ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਬਾਕੀ ਕਿਸਾਨ ਵੀਰਾਂ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਮੇਰੇ ਕਿਸਾਨ ਵੀਰ ਨੂੰ ਜਿਹੜਾ ਹੈ ਯੂਰੀਆ ਦਾ ਜਿਹੜਾ ਸੰਕਟ ਆਉਣ ਵਾਲਾ ਹੈ, ਉਹਦੇ ਬਾਰੇ ਜਿਹੜੀ ਪੂਰੀ ਜਾਣਕਾਰੀ ਹਰ ਇੱਕ ਕਿਸਾਨ ਨੂੰ ਮਿਲ ਸਕੇ। ਵੀਰੋ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਸਰਕਾਰ ਦੀ 2026 ਦੀ ਖਾਦ ਪਾਲਿਸੀ 'ਚ ਜਿਹੜੀ ਸੰਭਾਵੀ ਤਬਦੀਲੀਆਂ ਦੇ ਬਾਰੇ। ਸਾਥੀਓ, ਪਿਛਲੇ ਕੁਝ ਮਹੀਨਿਆਂ ਤੋਂ ਸਰਕਾਰੀ ਬੈਠਕਾਂ ਵਿੱਚ ਇੱਕ ਵੱਡਾ ਜਿਹੜਾ ਮੰਥਨ ਚੱਲ ਰਿਹਾ ਹੈ। ਕੇਂਦਰ ਕਹਿੰਦਾ ਹੈ ਕਿ ਯੂਰੀਆ ਤੇ ਖਰਚਾ ਬਹੁਤ ਵੱਧ ਗਿਆ ਹੈ, ਘਾਟਾ ਰੁਕਦਾ ਨਹੀਂ ਪਿਆ ਅਤੇ ਕਿਸਾਨ ਇਸ ਨੂੰ ਹੱਦ ਤੋਂ ਵੱਧ ਜਿਹੜੇ ਵਰਤਣ ਲੱਗ ਗਏ ਨੇ। ਇਸ ਕਰਕੇ 2026 ਲਈ ਦੋ ਵੱਡੇ ਸੁਝਾਅ ਜਿਹੜੇ ਨੇ ਚੱਲ ਰਹੇ ਨੇ: ਯੂਰੀਆ ਦਾ ਹਿੱਸਾ ਘਟਾਉਣਾ, ਰਾਜਾਂ ਨੂੰ ਲਾਲ ਨਿਸ਼ਾਨ ਦੇਣਾ ਜਿੱਥੇ ਯੂਰੀਆ ਦੀ ਵਰਤੋਂ ਬੇਹੱਦ ਹੈ, ਠੀਕ ਹੈ। ਅਤੇ ਸਭ ਤੋਂ ਦੁਖਦਾਈ ਗੱਲ ਇਹ ਹੈ ਕਿ Punjab ਉਹਨਾਂ ਰਾਜਾਂ 'ਚੋਂ ਪਹਿਲੀਆਂ ਪੰਕਤਾਂ 'ਚ ਆਉਂਦਾ ਹੈ। ਸਰਕਾਰ ਚਾਹੁੰਦੀ ਹੈ ਕਿ ਕਿਸਾਨ ਯੂਰੀਆ ਘੱਟ ਤੇ DAP NPK ਵੱਧ ਵਰਤਣ, ਠੀਕ ਹੈ। ਹੁਣ ਗੱਲ ਕਰਦੇ ਹਾਂ ਆਪਾਂ ਕੇਂਦਰ ਵੱਲੋਂ ਯੂਰੀਆ ਦਾ ਹਿੱਸਾ ਘਟਣ ਦੀ ਚਰਚਾ ਦੇ ਬਾਰੇ, Punjab ਲਈ ਖਤਰਾ ਕਿਉਂ ਬਣ ਰਿਹਾ ਹੈ, ਤਾਂ ਗੱਲਬਾਤ ਕਰਦੇ ਹਾਂ। ਸਾਥੀਓ, ਪਿਛਲੇ ਸਾਲ ਕੇਂਦਰ ਨੇ ਕੁਝ ਰਾਜਾਂ ਦਾ ਕੋਟਾ ਜਿਹੜਾ ਹੈ ਕੱਟਿਆ ਸੀ, ਪਰ 2026 ਚ ਇਹ ਵੱਡਾ ਹੋ ਸਕਦਾ ਹੈ। ਕਿਉਂ? Punjab 'ਚ ਯੂਰੀਆ ਦੀ ਵਰਤੋਂ ਦੇਸ਼ ਦੀਆਂ ਹੋਰ ਜਗ੍ਹਾ ਨਾਲੋਂ ਦੁੱਗਣੀ ਜਿਹੜੀ ਹੈ ਹੋ ਗਈ ਹੈ। ਮਿੱਟੀ ਦੀ ਸਿਹਤ ਕਮਜ਼ੋਰ ਹੋ ਰਹੀ ਹੈ, ਲੰਬੇ ਸਮੇਂ 'ਚ ਪਾਰਾ ਬੈਲੈਂਸ ਗੁਆਚ ਗਿਆ ਹੈ, ਠੀਕ ਹੈ। ਇਸ ਕਰਕੇ ਚਰਚਾ ਚੱਲ ਰਹੀ ਹੈ ਕਿ Punjab ਦਾ ਯੂਰੀਆ, ਜਿਹੜਾ ਯੂਰੀਆ ਦਾ ਕੋਟਾ ਹੈ, ਉਹ 8 ਤੋਂ 12% ਤੱਕ ਜਿਹੜਾ ਹੈ ਘਟ ਸਕਦਾ ਹੈ। ਵੀਰੋ, ਇਹ ਛੋਟੀ ਗੱਲ ਨਹੀਂ, ਯਾਨੀ ਕਿ ਜਿਹੜਾ ਹੈ 8 ਤੋਂ 12% ਜਿਹੜਾ ਹੈ ਕੋਟਾ ਘਟਾਉਣ ਦੀ ਜਿਹੜੀ ਸਰਕਾਰ ਵੱਲੋਂ ਗੱਲ ਚੱਲ ਰਹੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਪਰਾਲੀ ਦੀ ਵੱਧਦੀ ਵਰਤੋਂ ਕਰਕੇ ਯੂਰੀਆ ਦੀ ਡਿਮਾਂਡ ਕਿਉਂ ਚੜ੍ਹ ਗਈ।
ਵੀਰੋ, ਹਰ ਸਾਲ ਪਰਾਲੀ ਨੂੰ ਮਿੱਟੀ ਵਿੱਚ ਮਿਲਾਉਣ ਵਾਲੇ ਯੰਤਰ ਵੱਧ ਰਹੇ ਹਨ। ਹਾਂ, ਇਹ ਜਿਹੜਾ ਕੰਮ ਹੈ ਚੰਗਾ ਕੰਮ ਹੈ, ਪਰ ਇਸ ਨਾਲ ਪਹਿਲੇ ਸਾਲ ਮਿੱਟੀ ਨੂੰ ਵੱਧ ਨਾਈਟ੍ਰੋਜਨ ਚਾਹੀਦਾ ਹੁੰਦਾ ਹੈ। ਮਤਲਬ ਪਰਾਲੀ ਜ਼ਮੀਨ 'ਚ ਪਈ ਤਾਂ ਮਿੱਟੀ ਯੂਰੀਆ ਵੱਧ ਚੁਗਦੀ ਹੈ, ਠੀਕ ਹੈ। ਫਸਲ ਨੂੰ ਮੰਗ ਵੱਧ ਜਾਂਦੀ ਹੈ, ਫਸਲਾਂ ਦੀ ਜਿਹੜੀ ਮੰਗ ਹੈ ਵੱਧ ਜਾਂਦੀ ਹੈ। ਕਿਸਾਨ ਇੱਕ ਬੋਰੀ ਜਿੱਥੇ ਲਾਉਂਦੇ ਸੀ, ਹੁਣ ਦੋ ਬੋਰੀਆਂ ਨਾਲ ਜਿਹੜਾ ਹੈ ਲਾਉਣਾ ਪੈਂਦਾ ਯੂਰੀਆ, ਠੀਕ ਹੈ। ਇਸ ਨਾਲ ਡਿਮਾਂਡ ਚੜ੍ਹ ਗਈ, ਸਪਲਾਈ ਥਾਂ ਤੇ, ਯਾਨੀ ਕਿ ਸਪਲਾਈ ਦੀ ਜਿਹੜੀ ਡਿਮਾਂਡ ਵੱਧ ਗਈ, ਤਾਂ ਹੀ ਜਿਹੜੀ ਇਹ ਕਮੀ ਬਣ ਗਈ ਹੈ ਪੰਜਾਬ 'ਚ। ਹੁਣ ਗੱਲ ਕਰਦੇ ਹਾਂ ਆਪਾਂ ਆੜ੍ਹਤੀਆਂ ਡੀਲਰਾਂ ਵੱਲੋਂ ਯੂਰੀਆ ਲੁਕਾਉਣ ਦੀ ਗਰਾਊਂਡ ਰਿਪੋਰਟ ਦੇ ਬਾਰੇ। ਸਾਥੀ, ਪਿਛਲੇ ਸਾਲ ਤਿੰਨ ਜ਼ਿਲ੍ਹਿਆਂ 'ਚ ਗਰਾਊਂਡ ਜਾਂਚ ਹੋਈ, ਜਿੱਥੇ ਸਾਹਮਣੇ ਆਇਆ ਕਿ ਡੀਲਰ ਜਿਹੜੇ ਨੇ ਪਹਿਲਾਂ ਵੱਡੇ ਕਿਸਾਨਾਂ ਨੂੰ ਬੋਰੀਆਂ ਰੱਖ ਕੇ ਦਿੰਦੇ ਨੇ, ਗਰੀਬ ਤੇ ਕਿਰਾਏਦਾਰ ਕਿਸਾਨ ਚੱਕਰ ਕੱਟਦੇ ਰਹਿੰਦੇ ਨੇ। ਕੁਝ ਥਾਵਾਂ ਤੇ ਜਿਹੜਾ ਸਟਾਕ ਛੁਪਾਇਆ ਗਿਆ ਸੀ ਤੇ ਕਈ ਥਾਵਾਂ ਤੇ ਬਕਾਇਆ ਪੈਸੇ ਦਾ ਬਹਾਨਾ ਲਾ ਕੇ ਯੂਰੀਆ ਰੋਕੀ ਗਈ ਹੈ। ਇਹ ਗੱਲਾਂ 2026 'ਚ ਤੂਫਾਨ ਬਣ ਸਕਦੀਆਂ ਨੇ। ਜੇ ਕੋਟਾ ਘਟਿਆ ਤਾਂ ਬਲੈਕ ਵੀ ਜਿਹੜੀ ਹੈ ਚੜ੍ਹੇਗੀ, ਠੀਕ ਹੈ, ਬਲੈਕ ਤੇ ਜਿਹੜਾ ਹੈ ਯੂਰੀਆ ਵਿਕੇਗਾ। ਹੁਣ ਗੱਲ ਕਰਦੇ ਹਾਂ 2026 ਰਬੀ ਮੌਸਮ 'ਚ ਜਿਹੜੀ ਹੈ ਯੂਰੀਆ ਦੇ ਬਾਰੇ ਗੱਲਬਾਤ ਕਰਦੇ ਹਾਂ। ਸਾਥੀ, ਘੱਟੋ ਘੱਟ ਜਿਹੜੀ ਹੈ 9 ਤੋਂ 14% ਤੱਕ ਜਿਹੜਾ ਘਾਟਾ ਹੈ ਹੋ ਸਕਦਾ ਹੈ। ਮਾਹਿਰਾਂ ਨੇ ਕਿਹਾ ਹੈ ਕਿ 9 ਤੋਂ 14% ਜਿਹੜਾ ਹੈ ਯੂਰੀਆ ਦਾ ਜਿਹੜਾ ਘਾਟਾ ਹੋ ਸਕਦਾ ਹੈ, ਘਟਾ ਸਕਦਾ ਹੈ, ਠੀਕ ਹੈ, ਯੂਰੀਆ ਘਟੇਗਾ। ਗੰਦਮ ਬੀਜਣ ਵੇਲੇ ਸਭ ਤੋਂ ਜਿਹੜੀ ਵੱਧ ਤੰਗੀ ਆਵੇਗੀ। ਦਸੰਬਰ ਤੋਂ ਜਨਵਰੀ ਸਭ ਤੋਂ ਮੁਸ਼ਕਲ ਜਿਹੜੇ ਮਹੀਨੇ ਮੰਨੇ ਜਾਂਦੇ ਨੇ। ਹੁਣ ਗੱਲ ਕਰੀਏ ਕਿਹੜੇ ਜ਼ਿਲ੍ਹੇ ਸਭ ਤੋਂ ਪਹਿਲਾਂ ਪ੍ਰਭਾਵਿਤ ਹੋਣਗੇ, ਤਾਂ ਗੱਲਬਾਤ ਕਰਦੇ ਹਾਂ। ਸਾਥੀ, ਮਾਨਸਾ ਦੀ ਗੱਲ ਕਰੀਏ ਤਾਂ ਵੱਡੀ ਗੰਦਮ ਖੇਤੀ ਇੱਥੇ ਜਿਹੜੀ ਹੁੰਦੀ ਹੈ ਤੇ ਇਹ ਜਿਹੜਾ ਹੈ ਜ਼ਿਲ੍ਹਾ ਜਿਹੜਾ ਹੈ ਪ੍ਰਭਾਵਿਤ ਹੋ ਸਕਦਾ ਹੈ, ਠੀਕ ਹੈ। ਬਠਿੰਡਾ ਦੀ ਗੱਲ ਕਰੀਏ ਤਾਂ ਯੂਰੀਆ ਉੱਪਰ ਬਹੁਤ ਨਿਰਭਰਤਾ ਹੈ ਜਿਹੜੀ ਇਹ ਬਠਿੰਡਾ ਦੀ ਹੈ, ਤਾਂ ਇੱਥੇ ਵੀ ਜਿਹੜਾ ਹੈ ਨੁਕਸਾਨ ਦੇਖਣ ਨੂੰ ਮਿਲ ਸਕਦਾ ਹੈ। ਸੰਗਰੂਰ ਦੀ ਗੱਲ ਕਰੀਏ ਤਾਂ ਬੇਹੱਦ ਯੂਰੀਆ ਵਰਤੋਂ ਹੁੰਦੀ ਹੈ ਸੰਗਰੂਰ 'ਚ, ਤਾਂ ਇੱਥੇ ਵੀ ਜਿਹੜਾ ਨੁਕਸਾਨ ਵੇਖਿਆ ਜਾ ਸਕਦਾ ਹੈ। ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਮੰਗ ਉੱਚੀ ਹੈ ਤੇ ਸਟਾਕ ਘੱਟ ਹੈ, ਤਾਂ ਇੱਥੇ ਵੀ ਜਿਹੜਾ ਹੈ ਨੁਕਸਾਨ ਹੋ ਸਕਦਾ ਹੈ। ਮੁਕਤਸਰ ਦੀ ਗੱਲ ਕਰੀਏ, ਪਿਛਲੇ ਸਾਲ ਵੀ ਤੰਗੀ ਸੀ ਤੇ ਹੁਣ ਵੀ ਜਿਹੜਾ ਹੈ ਤੰਗੀ ਦੇਖਣ ਨੂੰ ਮਿਲ ਸਕਦੀ ਹੈ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਸਬਜ਼ੀਆਂ ਵਾਲੇ ਕਿਸਾਨ ਵੱਧ ਵਰਤੋਂ ਜਿਹੜੇ ਨੇ ਯੂਰੀਆ ਕਰਦੇ ਨੇ, ਤਾਂ ਉਹਨਾਂ ਨੂੰ ਜਿਹੜਾ ਨੁਕਸਾਨ ਹੋ ਸਕਦਾ ਹੈ। ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ 'ਚ ਵੱਡੀ ਫਸਲਾਂ ਖੇਤਰ ਨੇ, ਤਾਂ ਉੱਥੇ ਵੀ ਜਿਹੜਾ ਨੁਕਸਾਨ ਵੇਖਣ ਨੂੰ ਮਿਲ ਸਕਦਾ ਹੈ। ਹੁਣ ਗੱਲ ਕਰੀਏ ਯੂਰੀਆ ਦੀ ਕਮੀ ਨਾਲ ਗੰਦਮ ਦੀ ਪੈਦਾਵਾਰ ਤੇ ਸਿੱਧਾ ਅਸਰ। ਗੰਦਮ ਮਤਲਬ ਕਿ ਆਪਣਾ ਜਿਹੜਾ ਹੈ ਗੇਹੂੰ ਹੁੰਦਾ ਹੈ, ਠੀਕ ਹੈ। ਗੇਹੂੰ ਦੀ ਪੈਦਾਵਾਰ ਤੇ ਸਿੱਧਾ ਅਸਰ ਕੀ ਪਏਗਾ, ਤਾਂ ਗੱਲਬਾਤ ਕਰਦੇ ਹਾਂ। ਸਾਥੀ, ਜੇ 2 ਹਫ਼ਤੇ ਦੇਰ ਹੋ ਗਈ ਤਾਂ ਪੈਦਾਵਾਰ 12 ਤੋਂ 20% ਤੱਕ ਜਿਹੜੀ ਹੈ ਘਟ ਸਕਦੀ ਹੈ। ਦਾਣਾ ਭਰਾਵ ਜਿਹੜਾ ਘੱਟ ਹੋਵੇਗਾ, ਕੰਡੇ ਕਮਜ਼ੋਰ ਹੋ ਜਾਣਗੇ ਤੇ ਦੇਰ ਨਾਲ ਖਾਦ ਪਈ ਪੌਦਾ ਹਰਾ ਤਾਂ ਹੁੰਦਾ ਪਰ ਦਾਣਾ ਨਹੀਂ ਬਣਦਾ, ਠੀਕ ਹੈ। ਜੇਕਰ ਤੁਸੀਂ ਦੇਰ ਨਾਲ ਖਾਦ ਪਾਉਂਦੇ ਹੋ ਤਾਂ ਪੌਦਾ ਹਰਾ ਤਾਂ ਹੋ ਜਾਏਗਾ, ਪਰ ਜਿਹੜਾ ਦਾਣਾ ਹੈ ਉਹ ਨਹੀਂ ਬਣਦਾ। ਅਤੇ ਇਹ ਸਿਰਫ ਆਂਕੜੇ ਨਹੀਂ ਵੀਰੋ, ਪਿਛਲੇ ਸਾਲ ਮਾਲਵਾ ਬੈਲਟ 'ਚ ਇਹ ਸੱਚਮੁੱਚ ਹੋਇਆ ਵੀ ਸੀ, ਠੀਕ ਹੈ। ਗੰਦਮ ਦੀ ਪੈਦਾਵਾਰ ਤੇ ਜਿਹੜਾ ਹੈ ਯਾਨੀ ਕਿ ਅਸਰ ਵੇਖਣ ਨੂੰ ਮਿਲਿਆ ਸੀ ਪਿਛਲੇ ਸਾਲ ਵੀ। ਹੁਣ ਗੱਲ ਕਰਦੇ ਹਾਂ ਆਪਾਂ ਫਰਟੀਲਾਈਜ਼ਰ ਬਲੈਕ ਵਿੱਚ ਜਾਣ ਦੀ ਵਾਰਨਿੰਗ, ਯਾਨੀ ਕਿ ਜਿਹੜੇ ਇਹ ਜਿਹੜੀ ਆਪਾਂ ਯੂਰੀਆ ਜਿਹੜਾ ਹੈ ਬਲੈਕ ਦੇ ਵਿਕੇਗਾ, ਤਾਂ ਇਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ, ਬਚਾਅ ਦੇ ਤਰੀਕੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਅਸੀਂ। ਸਾਥੀਓ, ਬਲੈਕ ਕਦੋਂ ਬਣਦੀ ਹੈ? ਜਦੋਂ ਸਟਾਕ ਘੱਟ ਹੁੰਦਾ ਤਾਂ ਉਦੋਂ ਜਿਹੜਾ ਬਲੈਕ ਦਾ ਸਾਹਮਣਾ ਕਰਨਾ ਪੈਂਦਾ ਹੈ। ਡਿਮਾਂਡ ਵੱਧ ਹੋਵੇ ਤਾਂ ਉਦੋਂ ਵੀ ਜਿਹੜਾ ਹੈ, ਯਾਨੀ ਕਿ ਜਿਹੜਾ ਹੈ ਬਲੈਕ ਦਾ ਕੰਮ ਹੁੰਦਾ ਹੈ। ਡੀਲਰ ਵੱਡੇ ਕਿਸਾਨਾਂ ਨੂੰ ਪਹਿਲ ਦਿੰਦੇ ਨੇ। ਬੋਰੀ 270 ਦੀ ਬਜਾਏ 450 ਤੱਕ ਜਿਹੜੀ ਵੇਚੀ ਜਾ ਸਕਦੀ ਹੈ। ਇਹਨਾਂ ਤੋਂ ਬਚਣ ਲਈ ਕੀ ਕਰਨਾ ਪਏਗਾ, ਤਾਂ ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਸਾਥੀਓ, ਰਾਤੀ ਲਾਈਨ ਨਹੀਂ, ਸਰਕਾਰੀ ਸਹਿਮਤੀ ਤੋਂ ਸਮੇਂ ਤੇ ਜਿਹੜਾ ਤੁਸੀਂ ਲਓ, ਠੀਕ ਹੈ, ਜਿਹੜਾ ਸਮੇਂ ਤੇ ਜਾ ਕੇ ਤੁਸੀਂ ਯੂਰੀਆ ਲੈ ਲਓ। ਸਾਰੇ ਕਿਸਾਨ ਕਾਪੀ ਤੇ ਹਸਤਾਖਰ ਕਰਕੇ ਰਸੀਦ ਲਓ। ਗਰੁੱਪ 'ਚ ਜਾਓ, ਇੱਕ ਕਿਸਾਨ ਨਹੀਂ, ਸਾਰੇ ਗਰੁੱਪ ਬਣਾ ਕੇ ਜਿਹੜਾ ਜਾਓ। ਜੇ ਬੋਰੀ ਨਾ ਦੇਣ ਤਾਂ ਤੁਰੰਤ ਲਿਖਤੀ ਸ਼ਿਕਾਇਤ ਤੁਸੀਂ ਦੇ ਸਕਦੇ ਹੋ। ਹੁਣ ਗੱਲ ਕਰੀਏ ਆਪਾਂ ਯੂਰੀਆ ਦੀ ਜਗ੍ਹਾ ਕਿਹੜਾ ਤਤਕਾਲ ਵਿਕਲਪ ਹੈ ਆਪਣੇ ਕੋਲ, ਜਿਹੜਾ ਆਪਾਂ ਯੂਰੀਆ ਦੀ ਥਾਂ ਹੋਰ ਕੀ ਵਰਤ ਸਕਦੇ ਹਾਂ, ਗੱਲਬਾਤ ਕਰਦੇ ਹਾਂ। ਸਾਥੀਓ, ਜੇ ਯੂਰੀਆ ਘੱਟ ਹੋ ਜਾਵੇ ਤਾਂ DAP ਦਾ ਅੱਧਾ ਮਾਪ ਤੇ NPK ਮਿਲਿਆ ਜੁਲਿਆ ਜਿਹੜਾ ਡੋਜ਼ ਤੁਸੀਂ ਜਿਹੜਾ ਦੇ ਸਕਦੇ ਹੋ। ਇਹ ਪੌਦੇ ਨੂੰ ਸਮਾਂ ਸਮਾਂ ਤੇ ਖੁਰਾਕ ਦਿੰਦਾ ਹੈ। ਗੰਦਮ 'ਚ ਚੰਗਾ ਨਤੀਜਾ ਜਿਹੜਾ ਦੇਖਣ ਨੂੰ ਮਿਲਦਾ ਇਹਨਾਂ ਨਾਲ। ਖੇਤ 'ਚ ਸਿੰਚਾਈ 'ਚ ਹਲਕਾ ਘੋਲਿਆ ਖਾਦ ਕਮੀ ਨੂੰ ਪੂਰਾ ਕਰਦਾ ਹੈ, ਠੀਕ ਹੈ। ਮਿੱਟੀ ਦੀ ਜਾਂਚ ਮੁਤਾਬਕ ਡੋਜ਼ ਤੁਸੀਂ ਜਿਹੜਾ ਦੇਣਾ ਹੈ। ਬੇਵਜ੍ਹਾ ਵੱਧ ਯੂਰੀਆ ਇਹਦੇ ਨਾਲ ਜਿਹੜੀ ਹੈ ਬਚਦੀ ਹੈ। ਹੁਣ ਗੱਲ ਕਰੀਏ ਜੇ ਕਮੀ ਵਧੀ ਤਾਂ ਸਬਸਿਡੀ 'ਚ ਕਿਹੜਾ ਬਦਲਾਅ ਹੋ ਸਕਦਾ ਹੈ? ਸਾਥੀਓ, ਸਰਕਾਰ ਯੂਰੀਆ ਦੀ ਸਬਸਿਡੀ ਘਟਾ ਸਕਦੀ ਹੈ, ਠੀਕ ਹੈ। DAP, NPK ਤੇ ਜਿਹੜਾ NPK ਜਿਹੜਾ ਵਧਾ ਸਕਦੀ ਹੈ, ਜਿਸ ਨਾਲ ਯੂਰੀਆ ਹੋਰ ਵੀ ਘੱਟ ਖਰੀਦੀ ਜਾਵੇਗੀ ਅਤੇ ਇਹ ਸਿੱਧੇ ਤੌਰ ਤੇ 2026 ਚ ਖੇਤੀਆਂ ਨੂੰ ਛੋਹ ਲੈਣਗੀਆਂ। ਵੀਰੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਸੀ ਯੂਰੀਆ ਬਾਰੇ ਜਿਹੜੀ ਪੂਰੀ ਜਾਣਕਾਰੀ ਸਮਝ ਲੱਗੀ ਹੋਏਗੀ। ਕੁਝ ਨਵਾਂ ਜਿਹੜਾ ਵੀਡੀਓ ਨੂੰ ਦੇਖ ਕੇ ਜਿਹੜਾ ਕੁਝ ਨਵਾਂ ਜਾਣਨ ਨੂੰ ਮਿਲਿਆ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ, ਜਾਣਕਾਰੀ ਭਰਪੂਰ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ, ਚੈਨਲ Desh Punjab Times ਜਿਹੜਾ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਦੋਸਤਾਂ ਨਾਲ ਜਿਹੜੀ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਮੇਰੇ ਕਿਸਾਨ ਵੀਰ ਨੂੰ ਜਿਹੜਾ ਯੂਰੀਆ ਦੇ ਸੰਬੰਧੀ ਜਿਹੜੀ ਪੂਰੀ ਜਾਣਕਾਰੀ ਮਿਲ ਸਕੇ, ਠੀਕ ਹੈ, ਤਾਂ ਕਿ ਕਿਸੇ ਵੀ ਜਿਹੜੇ ਕਿਸਾਨ ਵੀਰ ਦਾ ਨੁਕਸਾਨ ਨਾ ਹੋਵੇ ਤੇ ਉਹਨਾਂ ਨੂੰ ਜਿਹੜਾ ਹੈ ਨਵੀਂ ਜਾਣਕਾਰੀ ਮਿਲ ਸਕੇ। ਸਾਥੀਓ, ਇੱਦਾਂ ਦੀ ਜਿਹੜੀ ਵੀਡੀਓ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਜਿਹੜਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅਸੀਂ ਜਿਹੜੇ ਆਪਣੇ ਚੈਨਲ Desh Punjab Times ਤੇ ਇਸ ਤਰ੍ਹਾਂ ਦੀ ਜਿਹੜੀ ਖਬਰਾਂ ਲੈ ਕੇ ਆਉਂਦੇ ਰਹਿੰਦੇ ਹਾਂ। ਵੀਰੋ, ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਸਾਥੀਓ, ਸਤਿ ਸ਼੍ਰੀ ਅਕਾਲ।